ਬਾਬਿਓ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂਜੀ, ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਸੋ ਬਾਈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਆਪਾਂ ਦੇਖੋ ਇਹਦੇ ਉੱਤੇ ਪਾਤੀ ਕੰਪੋਸਟ, ਪਾਉਣ ਤੋਂ ਬਾਅਦ ਬੀ ਰਲ ਗਿਆ। ਬੀ ਰਲਣ ਤੋਂ ਬਾਅਦ ਆਪਾਂ ਇਹਦੇ ਉੱਤੇ ਅਖਬਾਰ ਪਾਇਆ। ਅਖਬਾਰ ਉੱਤੇ ਪਾਣੀ ਲੱਗਦਾ। ਪਾਣੀ ਲਾਉਣ ਦਾ ਅਖਬਾਰ ਉੱਤੇ ਇਹ ਮਤਲਬ ਹੁੰਦਾ, ਮੰਨ ਵੀ ਜਦੋਂ ਕੰਪੋਸਟ ਨੂੰ ਵੀ ਸਿੱਧਾ ਪਾਣੀ ਨਹੀਂ ਜਾਂਦਾ ਹੁੰਦਾ ਇਹਦੇ ਚੋਂ। ਇਹ ਜਦੋਂ ਮਤਲਬ ਬੀ ਰਲ ਗਿਆ, ਬੀ ਨੂੰ ਜਿੰਨੀ ਕੁ ਪਾਣੀ ਦੀ ਲੋੜ ਆ ਉਹ ਅਖਬਾਰ ਦੇ ਵਿੱਚ ਆਪਣੇ ਆਪ ਲੈ ਲੈਂਦਾ ਹੁੰਦਾ। ਸੋ ਅਖਬਾਰ ਪਾਉਣ ਦਾ ਇਹੀ ਮਤਲਬ ਹੁੰਦਾ ਵੀ ਅਖਬਾਰ ਤੋਂ ਦੀ ਪਾਣੀ ਲਾਉਣਾ, ਵੀ ਮਤਲਬ ਉਨਾ ਕੁ ਇਹਨੂੰ ਜਿੰਨੀ ਕੁ ਇਹਨੂੰ ਸਿੱਲ ਦੀ ਲੋੜ ਆ ਉਨੀ ਕੁ ਸਿੱਲ ਮਿਲੀ ਜਾਂਦੀ ਹੁੰਦੀ ਆ। ਬਾਕੀ ਬਾਈ, ਤੁਸੀਂ ਵੀਡੀਓ ਨਾਲ ਬਣੇ ਰਿਹਾ ਕਰੋ, ਸਾਥ ਦਿੰਦੇ ਰਿਹਾ ਕਰੋ, ਸਪੋਰਟ ਕਰਿਆ ਕਰੋ ਮੇਰੀ ਵੱਧ ਤੋਂ ਵੱਧ। ਸੋ ਆਪਾਂ ਇਹਦੇ ਦੋ ਤਰੀਕੇ ਹੁੰਦੇ ਆ ਕੰਪੋਸਟ ਆ ਖੁੰਬ ਉਗਾਉਣ ਦੇ। ਇੱਕ ਤਾਂ ਦੇਖੋ ਹੁੰਦਾ ਤਰੀਕਾ ਬੈਗਾਂ 'ਚ ਪਾ ਕੇ ਰੱਖਣ ਦਾ, ਹੈ ਨਾ। ਸੋ ਦੂਜਾ ਤਰੀਕਾ ਹੁੰਦਾ ਬੈੱਡਾਂ, ਬੈੱਡ ਸਿਸਟਮ। ਸੋ ਜਿਹਨੂੰ ਵੀ ਜਿਵੇਂ ਸੌਖਾ ਲੱਗਦਾ ਉਵੇਂ ਕਰੋ, ਪਰ ਇਹ 'ਚ ਬਈ ਪਾਣੀ ਪੂਣੀ ਲਾਉਣਾ, ਠੀਕ ਆ, ਬਹੁਤ ਸੌਖਾ ਹੈਗਾ। ਬਸ ਥੋੜ੍ਹਾ ਜਿਹਾ ਇਹ 'ਚ ਔਖ ਇਹ ਔਖ ਇਹ ਆ ਵੀ ਆਪਾਂ ਨੂੰ ਭਰ ਭਰ ਉਹ ਲੇਬਰ ਦੀ ਲੋੜ ਪੈਂਦੀ, ਉਹ ਅੰਦਰ ਰੱਖਣੇ ਪੈਂਦੇ। ਉਹ 'ਚ ਵੀ ਦੋ ਤਿੰਨ ਬੰਦੇ ਆਰਾਮ ਨਾਲ ਸਾਰ ਦਿੰਦੇ ਆ। ਜਦੋਂ ਮੰਨ ਕਿ ਹੁਣ ਤਾਂ ਚਲੋ ਮਸ਼ੀਨਾਂ, ਮਸ਼ੀਨੀ ਯੁੱਗ ਆ ਗਿਆ, ਮਸ਼ੀਨ ਨਾਲ ਲਿਫਾਫੇ ਭਰਦੀ ਆ, ਆਪਾਂ ਸਿੱਧਾ ਧਰ ਸਕਦੇ ਹਾਂ ਅੰਦਰ। ਸੋ ਜਿੱਦਾਂ ਵੀ ਮੰਨ ਲਓ ਤੁਹਾਨੂੰ ਸਹੀ ਲੱਗਦਾ ਸੀ ਉੱਦਾਂ ਦਾ ਕੰਮ। ਜਦੋਂ ਕਿਸੇ ਨੇ ਸ਼ੁਰੂਆਤੀ ਕੰਮ ਕਰਨਾ, ਸ਼ੁਰੂਆਤੀ ਕੰਮ ਵਿੱਚ ਤੁਸੀਂ ਪੋਲੀਥੀਨ ਹੀ ਰੱਖ ਸਕਦੇ ਹੋ, ਬੈਗ ਭਰ ਕੇ ਰੱਖ ਸਕਦੇ ਹੋ। ਅਤੇ ਬੈਗ ਵੀ ਇਹਦੇ ਉੱਤੇ ਹੀ ਟਿਕਦੇ ਹੁੰਦੇ ਆ। ਅਸੀਂ ਦੇਖੋ ਬੈੱਡ ਬਣਾ ਤੇ ਲੰਬੇ, ਉਹ ਇਹਦੇ ਉੱਤੇ ਲਿਫਾਫੇ ਟਿਕ ਜਾਂਦੇ ਹੁੰਦੇ ਆ। ਗੱਲ ਸੇਮ ਹੀ ਹੁੰਦੀ ਆ, ਆਪਾਂ ਨੂੰ ਰੈਕ ਬਣਾਉਣੇ ਪੈਣਗੇ ਹੀ ਪੈਣਗੇ। ਬਾਕੀ ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸਾਥ ਦਿਆ ਕਰੋ। ਆਪਾਂ ਨੈਕਸਟ ਟਾਈਮ ਜਿਹੜਾ ਵੀ ਬੰਦਾ ਕੰਮ ਕਰਨਾ ਚਾਹੁੰਦਾ ਉਹ ਮੈਨੂੰ, ਹੈ ਨਾ, ਹੁਣ ਤਾਂ ਦੇਖੋ ਵੀਰੇ ਆਪਾਂ ਕੰਮ ਗਿਆ, ਹੁਣ ਤਾਂ ਦੇਖੋ ਨਾ ਤਾਂ ਆਪਾਂ ਕਿਸੇ ਲਈ ਕਰਵਾ ਕੰਪੋਸਟ ਤਿਆਰ ਕਰਵਾ ਸਕਦੇ ਹਾਂ ਜਾ ਕੇ, ਨਾ ਹੀ ਆਪਾਂ ਕਿਸੇ ਨੂੰ ਹੁਣ ਬੈਗ ਲਿਆ ਕੇ ਦੇ ਸਕਦੇ ਹਾਂ ਨਾ। ਵੀ ਜੇ ਕਿਸੇ ਨੇ ਬੈਗ ਕਿਤੋਂ ਮੁੱਲ ਲੈ ਲਏ ਤਾਂ ਆਪਾਂ ਕਿਸੇ ਦੀ ਕੰਪੋਸਟ ਦੀ ਕੋਈ ਜ਼ਿੰਮੇਵਾਰੀ ਨਹੀਂ ਲੈਂਦੇ, ਹੈ ਨਾ। ਸੋ ਜਿਹਨੇ ਬਈ ਅਗਲੇ ਸਾਲ ਕੰਮ ਕਰਨਾ ਉਹ ਸਾਡੇ ਤੋਂ ਵੀ ਕੰਪੋਸਟ ਬੁੱਕ ਕਰਵਾ ਸਕਦਾ। ਸੋ ਜਿਹਨੇ ਬਾਈ ਆਪਦੀ ਖੁਦ ਤਿਆਰ ਕਰਨੀ ਆ ਉਹ ਖੁਦ ਵੀ ਤਿਆਰ ਕਰ ਸਕਦਾ। ਆਪਾਂ ਉਹਨੂੰ ਫੋਨ 'ਤੇ ਵੀ ਗਾਈਡ ਕਰ ਸਕਦੇ ਹਾਂ ਅਤੇ ਆਪਾਂ ਉਹਨੂੰ ਘਰ ਆ ਕੇ ਵੀ ਦੱਸਾਂਗੇ ਵੀ ਤੁਸੀਂ ਕੀ ਕੀ ਚੀਜ਼ਾਂ ਲਿਆਉਣੀਆਂ ਨੇ, ਕੀ ਕੀ ਨਹੀਂ ਲਿਆਉਣੀਆਂ। ਪਰ ਵੀ ਇਸ ਮਹੀਨੇ ਤੋਂ ਮੈਨੂੰ ਦੋ ਮਹੀਨੇ ਪਹਿਲਾਂ ਫੋਨ, ਤਿੰਨ ਮਹੀਨੇ ਪਹਿਲਾਂ ਮੈਸੇਜ ਕਰ ਲਿਓ, ਕਿਉਂਕਿ ਬਈ ਸਮਾਨ ਇਕੱਠਾ ਕਰਨਾ ਬਹੁਤ ਔਖਾ ਹੁੰਦਾ। ਸਮਾਨ ਨਹੀਂ ਮੌਕੇ 'ਤੇ ਆਪਾਂ ਨੂੰ ਮਿਲਦਾ। ਜਿਹੜੀ ਸਮਾਨ ਦੀ ਆਪਾਂ ਨੂੰ ਲੋੜ ਹੁੰਦੀ ਆ ਉਹ ਸਮਾਨ ਆਪਾਂ ਨੂੰ ਮੌਕੇ 'ਤੇ ਮਿਲਦਾ ਨਹੀਂ, ਕਿਉਂਕਿ ਆਪਾਂ ਜੇ ਪਹਿਲਾਂ ਇਕੱਠਾ ਕਰਕੇ ਰੱਖਾਂਗੇ ਤਾਂ ਆਪਾਂ ਨੂੰ ਸੌਖਾ ਹੋ ਜਾਂਦਾ। ਸੋ ਬਾਈ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ, ਸਾਥ ਦਿਓ, ਸਪੋਰਟ ਕਰਿਓ। Thank you so ਮੱਚ ਤੁਹਾਡਾ ਸਾਰਿਆਂ ਦਾ, ਜਿੰਨਾ ਮੈਨੂੰ ਪਿਆਰ ਦਿੰਦੇ ਹੋ, ਮੇਰੀ ਵੀਡੀਓ ਨੂੰ ਸ਼ੇਅਰ ਕਰਦੇ ਹੋ, ਸਪੋਰਟ ਕਰਦੇ ਹੋ। ਸੋ ਲਵ you ਭਰਾਵਾਂ ਨੂੰ ਸਾਰਿਆਂ ਨੂੰ। ਇੱਕ ਆਪਾਂ ਲੇਡੀਜ਼ ਲਈ ਇੱਕ ਵੀਡੀਓ ਪਾਵਾਂਗੇ, ਉਹ ਵੀਡੀਓ ਤੁਸੀਂ ਭਰਾ ਬਣ ਕੇ ਸਾਰਿਆਂ ਨੇ ਸ਼ੇਅਰ ਕਰਨੀ ਆ, ਕਿਉਂਕਿ ਉਹਦੇ 'ਚ ਨਾ ਬਹੁਤ ਲੇਡੀਜ਼ ਦਾ ਫਾਇਦਾ ਹੋ ਜਾਣਾ, ਇੰਨਾ ਧਿਆਨ ਰੱਖਿਓ। Okay by, thank you so much.